ਤੇ ਅਰਾਵਲੀ ਪਰਬਤ ਬਾਰੇ ਥੋੜ੍ਹੀ ਜਿਹੀ ਗੱਲ ਆਪਾਂ ਜ਼ਰੂਰ ਕਰਦੇ ਹਾਂ ਮਿੰਟੂ ਜੀ। ਉੱਥੇ ਵੀ ਲਗਭਗ ਰੌਲਾ ਇਹੋ ਜਿਹਾ ਹੀ ਹੈ, ਜ਼ਮੀਨਾਂ ਜ਼ਮੂਨਾਂ ਵਾਲਾ ਹੀ ਹੈ।
ਹਾਂਜੀ
ਤੇ ਉੱਥੇ ਕਹਿੰਦੇ 100 ਮੀਟਰ ਵਾਲੀ ਪਹਾੜੀ ਨੂੰ ਹੁਣ ਅਰਾਵਲੀ ਪਰਬਤ ਦਾ ਹਿੱਸਾ ਮੰਨਾਂਗੇ, ਪਰ ਜਿਹੜੀਆਂ ਦੂਜੀਆਂ ਜਗ੍ਹਾਵਾਂ ਬਚਦੀਆਂ ਨੇ ਉੱਥੇ ਉਹੀ ਸ਼ੰਕੇ ਜਤਾਏ ਜਾ ਰਹੇ ਨੇ ਕਿ ਫਿਰ ਇਮਾਰਤਾਂ ਬਣ ਜਾਣੀਆਂ ਜੀ, ਫਿਰ ਉੱਥੇ ਮਾਈਨਿੰਗ ਸ਼ੁਰੂ ਹੋ ਜਾਣੀ ਹੈ, ਉਹੀ ਡਰ ਨੇ।
ਸਰ, ਗੱਲ ਇਹ ਆ ਕਿ ਅਰਾਵਲੀ ਜਿਹੜੀ ਆ ਨਾ, ਉਹ ਇੱਕ ਬੈਰੀਅਰ ਹੈ। ਥਾਰ ਰੇਗਿਸਤਾਨ ਤੇ ਇਸ ਇਲਾਕੇ ਦੇ ਵਿੱਚ ਇੱਕ ਬੈਰੀਅਰ ਹੈ।
ਹੂੰ। ਜੀ।
ਤੁਸੀਂ ਉਹਨੂੰ ਖਤਮ ਕਰ ਲਓਗੇ ਤਾਂ ਤੁਸੀਂ ਖਤਮ ਆ।
ਹੂੰ।
ਇਸ ਖਿੱਤੇ ਨੂੰ ਖਤਮ ਕਰਨ ਜਾ ਰਹੇ ਹੋ। ਜਿਹੜੀ ਅੱਜ ਸਮੋਗ ਹੈ ਨਾ ਦਿੱਲੀ 'ਚ, ਜੇ ਮੰਨ ਲਓ ਕਿਤੇ ਇਹਨਾਂ ਨੂੰ ਕੋਈ ਮਹੀਨੇ 2 ਮਹੀਨੇ ਵਾਸਤੇ, 6 ਮਹੀਨੇ ਵਾਸਤੇ ਰਾਹਤ ਮਿਲਦੀ, ਉਹ ਵੀ ਜਾਊ, ਆਪਾਂ ਵੀ ਰਗੜੇ ਜਾਵਾਂਗੇ, ਆਪਾਂ ਵੀ ਤੇ ਇਸੇ ਰੀਜ਼ਨ ਦੇ ਵਿੱਚ ਹੈ ਨਾ।
ਜੀ। ਹੂੰ।
ਤਾਂ ਗੱਲ ਇਹ ਆ ਕਿ ਇਹਨਾਂ ਨੇ ਕੀ ਕੀਤਾ ਕਿ ਉੱਥੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕਿਹਾ ਕਿ ਪਹਾੜੀ ਉਸ ਨੂੰ ਮੰਨਿਆ ਜਾਏਗਾ ਜਾਂ ਪਹਾੜ ਉਸ ਨੂੰ ਮੰਨਿਆ ਜਾਏਗਾ ਜੋ 100 ਮੀਟਰ ਉੱਚੀ ਜਾਂ 100 ਪਲੱਸ, 100 ਤੋਂ ਵੱਧ ਹੋਏਗੀ।
ਜੀ।
ਤੇ ਜਿਹੜੀਆਂ ਅਰਾਵਲੀ ਦੀਆਂ ਪਹਾੜੀਆਂ, ਉਹ ਦੱਸਦੇ ਆ ਕਿ 90 ਕੇ 95% ਤੋਂ ਥੱਲੇ ਨੇ।
ਉਸ ਤੋਂ ਥੱਲੇ ਨੇ ਜੀ।
ਇਹਦਾ ਮਤਲਬ ਹੈ ਕਿ ਉੱਥੇ ਇਲੀਗਲ, ਜੇ ਤੁਸੀਂ ਇਹ ਜਾ ਕੇ ਅੱਜ ਦੇਖੋ ਕਿ ਕਿੰਨੀਆਂ ਰਿਪੋਰਟਾਂ ਤੁਹਾਨੂੰ ਮਿਲ ਜਾਣਗੀਆਂ ਕਿ ਅਰਾਵਲੀ ਦੇ ਹੇਠਾਂ ਬਹੁਤ ਵੱਡੇ ਪੱਧਰ ਤੇ ਇਲੀਗਲ ਮਾਈਨਿੰਗ ਚੱਲ ਰਹੀ ਹੈ, ਆਲਰੇਡੀ ਉਹਨਾਂ ਨੂੰ ਖੋਰਿਆ ਜਾ ਰਿਹਾ ਵਾ।
ਹੂੰ।
ਤੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਨੋਟੀਫਾਈਡ ਕਰ ਦਿਓਗੇ ਤਾਂ ਬਸ ਫਿਰ ਉਹ ਕੀ ਆ ਕਿ ਇੱਕ ਟੈਚੀ ਭੇਜਦਾ ਹੁੰਦਾ ਕਾਰਪੋਰੇਟ ਕਿਸੇ ਬਾਬੂ ਦੇ ਜਾਂ ਕਿਸੇ ਮੰਤਰੀ ਦੇ ਘਰ, ਉਹ ਬਿਲਕੁਲ ਉਹਨੂੰ ਉਹ ਕੋਈ ਬਹਾਨਾ ਲੱਭ ਕੇ ਲੀਗਲਾਈਜ਼ਡ ਕਰਦਾ ਹੈਗਾ ਸਾਰੀਆਂ ਚੀਜ਼ਾਂ ਨੂੰ।
ਜੀ। ਹੂੰ। ਜੀ।
ਤਾਂ ਉਹ ਇਹ ਹੈ ਕਿ ਜਿਹੜੇ ਹੁਣ ਵਾਤਾਵਰਣ ਪ੍ਰੇਮੀ ਆ, ਉਹ ਫਿਰ ਸੜਕਾਂ ਤੇ ਆ ਰਹੇ ਨੇ, ਵਿਰੋਧ ਜਤਾ ਰਹੇ ਨੇ।
ਹੂੰ।
ਅਖਿਲੇਸ਼ ਯਾਦਵ ਨੇ ਇਸ ਬਾਰੇ ਬਹੁਤ ਵਧੀਆ ਪੋਸਟ ਲਿਖੀ ਆ, ਜੇ ਤੁਸੀਂ ਉਸ ਨੂੰ ਪੜ੍ਹ ਸਕੋ ਤੇ ਮੇਰੇ ਖਿਆਲ ਦੇ ਨਾਲ ਮੈਂ ਤੁਹਾਨੂੰ ਇੱਕ ਰਾਏ ਦਿੰਦਾ, ਸਲਾਹ ਦਿੰਦਾ ਕਿ ਉਸ ਨੂੰ ਜ਼ਰੂਰ ਪੜ੍ਹਿਓ, ਤਾਂ ਫਿਰ ਤੁਹਾਨੂੰ ਪਤਾ ਲੱਗੇਗਾ।
ਯਾਦ। ਹੂੰ।
ਔਰ ਕਮਾਲ ਦੀ ਗੱਲ ਇਹ ਹੈ ਕਿ ਜੇ ਤੁਸੀਂ ਇਹਨਾਂ ਦੀ ਆਪਣੀ ਸਰਵੇ ਰਿਪੋਰਟ ਦੇਖੋਗੇ ਮੋਦੀ ਗਵਰਨਮੈਂਟ ਦੀ, ਤਾਂ 100 ਮੀਟਰ ਵਾਲੀਆਂ ਜਿਹੜੀਆਂ ਪਹਾੜੀਆਂ ਨੇ ਨਾ, ਉਹ ਪੂਰੇ ਇੰਡੀਆ ਦੇ ਵਿੱਚੋਂ ਹੀ ਬਹੁਤ ਘੱਟ ਨਿਕਲਣਗੀਆਂ, ਯਾਨੀ ਸਾਰੀਆਂ ਪਹਾੜੀਆਂ ਜਾਂ ਪਹਾੜੀ ਖੇਤਰ ਹੀ ਜਿਹੜਾ ਖਤਰੇ 'ਚ ਪੈ ਜਾਏਗਾ।
ਹੂੰ। ਹੂੰ।
ਇਹਨਾਂ ਦਾ ਆਪਣਾ ਸਰਵੇ ਰਿਪੋਰਟ ਹੈ, ਜੇ ਤੁਸੀਂ ਕਹੋਗੇ ਮੈਂ ਉਹਨੂੰ ਵੀ ਕੱਢ ਲਿਆਉਂਗਾ, ਉਹ ਡਾਟਾ ਤੁਹਾਨੂੰ ਮੈਂ ਉਹ ਵੀ ਪ੍ਰੋਵਾਈਡ ਕਰ ਦੂੰਗਾ। ਤਾਂ ਮਤਲਬ ਕਿ ਉਹਦੇ ਮੁਤਾਬਕ ਜੋ 24 ਦੀ ਰਿਪੋਰਟ ਸੀ, ਸ਼ਾਇਦ ਕੋਈ ਪੁਰਾਣੀ ਵੀ ਨਹੀਂ ਹੈ, ਉਹਦੇ ਡਾਟਾ ਦੇ ਮੁਤਾਬਕ ਹੀ ਤੁਸੀਂ ਉਲਟ ਕਰੀ ਜਾਂਦੇ।
ਜੀ। ਹੂੰ।
ਹੁਣ ਤੁਸੀਂ ਕਹਿੰਦੇ ਕਿ ਨਹੀਂ, ਇੱਥੇ ਤੇ ਜੇ 2-4 ਪਹਾੜੀਆਂ ਜਾਂ 2-4% ਹੀ ਆਉਣਗੀਆਂ। ਨਹੀਂ, ਤੁਹਾਡੀ ਆਪਣੀ ਰਿਪੋਰਟ ਕਹਿੰਦੀ ਹੈ ਕਿ ਪੂਰੇ ਇੰਡੀਆ 'ਚ ਹੀ ਬਹੁਤ ਵੱਡੀ ਪਰਸੈਂਟੇਜ ਹੈ ਜੋ 100 ਤੋਂ ਘੱਟ ਜਾਂ 100 ਦੇ ਨੇੜੇ ਤੇੜੇ ਹੈ, ਉਹੀ ਬਹੁਤ ਵੱਡੀ ਪਰਸੈਂਟੇਜ ਹੈ।
ਹੂੰ। ਜੀ।
ਤੁਹਾਡਾ ਝੂਠ ਉੱਥੇ ਹੀ ਫੜਿਆ ਜਾਂਦਾ ਹੈ, ਤੁਹਾਡਾ ਝੂਠ ਉੱਥੇ ਹੀ ਫੜਿਆ ਜਾਂਦਾ ਕਿ ਸ਼ਾਇਦ 1000, ਹਾਂਜੀ, 1000 ਸਮਥਿੰਗ ਹੀ ਪਹਾੜੀਆਂ ਨੇ ਜਿਹੜੀਆਂ 100 ਤੋਂ ਉੱਤੇ ਨੇ, ਠੀਕ ਹੈ ਨਾ ਜੀ।
ਹੂੰ। ਆਹ ਉਹ 24 ਦੀ ਰਿਪੋਰਟ ਹੀ ਹੈ ਸ਼ਾਇਦ, ਮੈਂ ਪੜ੍ਹੀ ਸੀਗੀ। ਹੂੰ।
ਤਾਂ ਮਤਲਬ ਕਿ ਬਾਕੀ ਤੇ ਸਾਰਾ 100 ਤੋਂ ਥੱਲੇ ਹੀ ਆ। ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਨਾ ਕਾਰਪੋਰੇਟ ਲਈ ਕੀਤਾ ਜਾਂਦਾ ਹੈ ਸਭ।
ਜੀ।
ਆਪਾਂ ਉਦੋਂ ਪਰਮਾਣੂ ਬਿਜਲੀ ਘਰਾਂ ਦੀ ਗੱਲ ਕੀਤੀ ਸੀਗੀ, ਉਹ ਬਹੁਤ ਘੱਟ ਸੱਜਣਾ ਨੇ ਸੁਣੀ ਹੈ।
ਹੂੰ।
ਉਹ ਕੀ ਆ?
ਕੀ ਆ ਉਹ?
ਸ਼ਾਇਦ ਉਹ 13 ਬਿਲੀਅਨ, ਇੱਕ ਨਹੀਂ ਨਹੀਂ, 100 ਸਮਥਿੰਗ ਬਿਲੀਅਨ ਦਾ ਸੀ ਉਹ ਨਿਵੇਸ਼ ਦਾ ਜਿਹੜਾ ਇਹਨਾਂ ਨੇ ਇਜਾਜ਼ਤ ਦਿੱਤੀ ਹੈ।
ਹਾਂ, ਨਹੀਂ, ਉਹ 100% ਮਤਲਬ ਕਿ ਕਹਿ ਲਓ ਕਿ ਉਹਦੇ ਵਾਸਤੇ ਰਸਤਾ ਹੀ ਖੋਲ ਦਿੱਤਾ। ਮਿਲੀਅਨ ਬਿਲੀਅਨ ਚ ਤੇ ਬਾਅਦ ਚ ਜਾਏਗਾ ਨਾ ਅੰਕੜਾ ਕਿ ਉਹ ਕਿੰਨਾ ਆਏਗਾ।
ਆਹੋ ਆਹੋ, ਹੌਲੀ ਹੌਲੀ ਕਰ ਲੈਣਾ ਉਹਨਾਂ ਨੇ, ਉਹ ਬਾਅਦ ਕਰ ਲੈਣਾ ਉਹਨਾਂ ਨੇ।
ਤਾਂ ਤੁਸੀਂ ਇਹ ਆਪ ਅੰਦਾਜ਼ਾ ਲਾ ਲਓ ਕਿ ਸਾਡਾ ਸਿਸਟਮ ਜਿਹੜਾ ਉਹ ਕਿੰਨਾ ਖੱਸੀ ਸਿਸਟਮ ਹੋ ਚੁੱਕਾ ਹੈ ਕਿ ਜਿਹੜਾ ਮਤਲਬ ਕਿ ਦਬਾਅ ਤੇ ਪੈਸੇ ਦਾ ਲਾਲਚ ਜਿਹੜਾ ਹੈ, ਪੈਸੇ ਦੀ ਚਮਕ ਜਿਹੜੀ, ਉਹ ਸਹੀ ਨਹੀਂ ਪਾ ਰਿਹਾ ਜੀ।
ਹੂੰ। ਜੀ।